ਇਨਫਰਮੇਸ਼ਨ ਆਈ ਸਾਨੂੰ ਕਿਤੇ ਗੁਪਤ ਸੋਤ ਨਾਲ ਆਈ ਸੀ ਆਪਣੇ ਮੁਖਬਰ ਕੋਲੋਂ ਕਿ ਅਜ ਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਵਾ ਅਜ ਨਾਲੇ ਦਾ ਪੈਸਾ ਦਿੱਤਾ ਰਾਪੀ ਸਾਡੇ ਕੋਲ ਪੋਰਸਾ ਨਹੀਂ ਹੋਈ ਜੀ ਤੇ ਸਾਡੇ ਬੰਦਿਆਂ ਨੇ ਚਾਲਕ ਦਿੱਤਾ ਵੀ ਕਿਤੇ ਮਾਲ ਪਿਆ ਸਵੇਰੇ 11 12 ਵਜੇ ਤਕਰੀਬ ਮਹਿਕਮੇ ਨੂੰ ਲੈ ਕੇ ਨਾਲ ਇੱਕ ਸਾਜਨ ਸਿਪਰੇਟ ਤੋਂ ਇਤਿਹਾਸ ਸਾਹਿਬ ਨੂੰ ਨਾਲ ਸਬੰਧਤ ਥਾਣੇ ਨੂੰ ਸਿਵਲ ਲੈਣ ਦੇ ਸਚੂਨ ਨੂੰ ਲੈ ਕੇ ਇਥੇ ਡੀਰੇਡ ਕਰਵਾਈ ਆ ਜੀ ਤੇ ਤਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬਣਾਣੀਆਂ ਮਿਲੀਆਂ ਆ ਜੀ ਇੱਕੋ ਲੈ ਕੇ ਆਉਂਦੀ ਸੀ ਪੇਟੀਆਂ ਤੇ ਸਾਨੂੰ ਇਨਫਰਮੇਸ਼ਨ ਅਜ ਨਾਲੇ ਤੋਂ ਆਈ ਜੀ ਕਿੰਨੀ ਦੇਰ ਤੋਂ ਕੰਮ ਕਰਦੇ ਸੀ ਇਹ ਕਾਫੀ ਦੇਰ ਤੋਂ ਕੰਮ ਕਰਦਾ ਸੀ 3-4 ਸਾਲ ਤੋਂ ਕੰਮ ਕਰਦਾ ਸੀ ਕਿੰਨੇ ਜਨੇ ਇਹਦੇ ਚ ਰੁਹਾਟ ਦੇ ਵਿੱਚੋਂ ਦੋ ਜਨੇ ਤੇ ਕੋਈ ਗੰਦਾ ਵਾ ਇੱਕ ਆਜਾ ਨਾਲ ਮਰੇ ਗਏ ਇਹ ਆਪਣੇ ਘਰ ਦੇ ਵਿੱਚ ਜੀ ਇਹ ਆਪਣੇ ਘਰ ਚ ਸਟੋਰ ਬਣਾਇਆ ਹੋਇਆ ਹੈ ਨਾ ਕੀ ਕਾਰਵਾਈ ਹੋ ਰਹੀ ਸਰਵੇ ਪੁਲਿਸ ਨਾਕਾਬ ਕਰਦੀ ਹੈ ਜੀ ਪ੍ਰਸ਼ਾਸਨ ਕਾਰਵਾਈ ਕਰਦੇ ਆ ਜੀ ਕਿਹੜੀ ਜੇ ਦਾ ਕਾਰਵਾਈ ਤੇ ਕੁਤਬੀ ਨੰਗਲ ਪਿੰਡ ਆ ਜੀ ਓਕੇ ਅੱਜ ਸਾਡੇ ਐਕਸਰਸ ਭਾਗ ਦੇ ਨਾਲ ਇੰਸਪੈਕਟਰ ਦਰਮਿੰਦਰ ਸਿੰਘ ਸੀ ਇਹਨਾਂ ਨੂੰ ਇਨਫੋਰਮੇਸ਼ਨ ਸੀ ਸਾਨੂੰ ਕੁਫੀਆ ਨੇ ਪਰਮੇਸ਼ਰ ਸੀ ਸਤਿੰਦਰ ਸਿੰਘ ਕਿੰਦਾ ਜਿਹੜਾ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਵਾਕੀ ਜਿਹੜਾ ਵੇਚ ਰਿਆ ਤੇ ਇਹਨੇ ਸ਼ਰਾਬਾਈ ਟੋੰਕਰੀਬ ਅਕਤਿ ਮਾਰ ਜਿਹੜੇ ਠੇਕੇ ਸਸਤੇ ਹੋਏ ਸੀ ਉਦੋਂ ਠੇਕੇ ਨਾਲ ਵਖੋ ਠੇਕੇ ਨੂੰ ਬਟਾਉਣ ਨਾਲ ਲੈ ਕੇ ਇਕੱਠੀ ਕੀਤੀ ਸੀ ਤੇ ਅੱਜ ਕਰੀਬ 300 ਸਵਾ 300 ਪਤੀ ਜਿਹੜੀ ਹੈ ਇਹੀ ਕਾਬੂ ਕੀਤੀ ਵਖੋ ਖਮਾਰਗਾ ਵਿੱਚ ਸ਼ਰਾਬ ਜਿਹੜੀ ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ ਦੇ ਦੇਰੇ ਸਰਪੀਆ ਤੇ ਕਿੰਨੀਆਂ ਕੱਢੀਆਂ ਇਹ ਵਲੰਡਰ ਪੈਡ ਵੰਡਰ ਪੈਡ ਆਰ ਸੀ ਮਕਡਾਵਲ ਮਕਡਾਵਲ ਨਵੀਵ ਰੈਵਲ ਇਹ ਲੱਭ ਉਸ ਦੀ ਲੱਕੋਕਰ ਮਾਰ ਕੇ ਦੀਆਂ तकरीबन 344 ਟਟੀਆਂ ਜਿਹੜੀਆਂ ਫੜੀਆਂ ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਇਹਦਾ ਇਹਨਾਂ ਸੇਲ ਜਿੱਤਾਂ ਪਿੰਡਾਂ ਦੇ ਵਿੱਚ ਲੋਕ ਆਂਦੇ ਨੇ ਇਹਨਾਂ ਸਸਤੀਆਂ ਰੇ ਸੀ ਮਹਿੰਗੇ ਪਾਉ ਜਿੱਤਾਂ ਕਿ ਦੋ ਬੋਲਾਂ ਦੇਤੀਆਂ ਪਿੰਡ ਦੇ ਚਾਰ ਬੋਲਾਂ ਵੇਚਦੀਆਂ ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ ਪਹਿਲਾਂ ਵੀ ਇੱਕ ਦੋ ਪਰਚੇ ਦਰਜ ਹੈਗੇ ਕਉਂਦੇ ਦੁਰਗਾ ਵੀ ਆ ਜਿਹੜਾ ਦਰਜ ਕਰ ਰਿਹਾ ਹੈ ਸਰ ਕਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਇਹ ਕਾਫੀ ਚੱਲਦਾ ਸੀ ਨਗਾਰੇ ਸੀ 2-3 ਸਾਲ ਤੋਂ ਚੱਲ ਜਾ ਕੇ ਭੇਜ ਇਹ ਮਟਾਲਿਆਂ ਲਿਆ ਕੇ ਦੁਆਖੋ ਠੇਕਿਆਂ ਨੂੰ ਵੇਚਦੇ ਸੀ ਉੱਥੋਂ ਸਸਤੀ ਲੈਣ ਦੇ ਇੱਥੇ ਮਹਿੰਗੀ ਵੇਚਦੇ ਇਹ ਦੋਵੇਂ ਕਾਰੋਬਾਰ ਇਹ ਕਰਦੇ ਸੀ ਨਜਾਇਸ਼ਰਾ ਵਿੱਚ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ ਲੋ ਬੰਦੇ ਗ੍ਰਿਫਤਾਰ